बा गांच लाच वेह बा गिच लाच आणिक तूं मिल बिर ने जी ले न गे जी लभे ना गुआी ਹਾਰੇ ਵਿੱਚ ਦੁੱਧ ਕੜਦਾ ਵੇਹਾ ਰੇ ਵਿੱਚ ਦੁੱਧ ਕੜਦਾ ਸਸ ਮੈਨੂੰ ਰਹਿ ਕੂਰੀ ਦੀਵੇ ਮੇਰਾ ਚੰਦਰੀ ਦਾ ਜੀ ਸੜਦਾ ਵੇ ਮੇਰਾ ਚੰਦਰੀ ਦਾ ਜੀ ਸੜਦਾ ਖੀਰ ਰਿਜ ਦੀਏ ਵਿੱਚ ਡੋ ਰਿਜ ਦੀਏ ਵਿੱਚ ਡੋਈ ਸੱਸ ਮੇਰੀ ਤਾਣੇ ਮਾਰਦੀ ਮੈਂ ਅੱਜ ਵੀਰ ساری ਰਾਤ ਰੋਈ ਵੇ ਅੱਜ ਵੀਰ ساری ਰਾਤ ਰੋਈ ਚਿੱਟੇ थैਲੇ ਚ ਛੋਲੇ ਨੇ ਵੇ ਵਿਦਾ थैਲੇ ਚ ਛੋਲੇ ਨੇ ਮੇ ਮਾਪਿਆਂ ਨੇ ਰੱਖੀ ਲਾਡਲੀ ਵੇ ਸਸੂ ਕੋੜੇ ਬੁਲ ਬੋਲੇ ਨੇ ਵੇ ਸਸੂ ਕੋੜੇ ਬੁਲ ਬੋਲੇ ਨੇ ਕੋਈ ਸੋਨੇ ਦਗੇਣਾਏ ਬੇਵਿਰਾ ਸੋਨੇ ਦਗੇਣਾਏ ਕਰ ਲੈ ਤੂੰ ਮਨੀਆ ਆਵੇ ਮਾਸ ਨੋਹ ਨਾਲੀ ਰੇਣਾਏ ਵੀ ਮਾਸ ਨੋਹ ਨਾਲੀ ਰੇਣਾਏ ਕੋਈ ਰੇਸ਼ਮ ਦਾ ਫੀਤਾ ਵੇ ਕੋਈ ਰੇਸ਼ਮ ਦਾ ਫੀਤਾ ਪਹਿਣਾ ਸੋਰੀ ਤੋਰ ਵੀਰ ਨਾ ਵੇ ਜੀਰਾ पत्थरां दा क्यों कीता वे जेरा पत्थरां दा क्यों कीता थाली विच पामा रोटी वे वीरा थाली च पामा रोटी रुसी मनाली वीर ना वे पावे हस के दुख खिंच चोटी वे पावे हस के दुख खिंच चोटी वीर बोल तू एक बारी वे हाडा बोल तू एक बारी पैणा வீர வீர அம்பிய வே வீரா அம்பாத்தி அம்பாஜோ சத ਦੇਵੇ ਸਦਾ ਹਰ ਥਾਂ ਤੁਮੇ ਨੇ ਵੱਜਦੇ ਸੋਨੇ ਚ ਜੜਾਣ ਹੀਰੇ ਵੇ ਵੀਰਾ ਸੋਨੇ ਚ ਜੜਾਣ ਹੀਰੇ ਪੈਣਾ ਨੂੰ ਚ ਚੜ ਜੀਵੇ ਜਦ ਹੱਸ ਕੇ ਬੁਲਾਣ ਵੀਰੇ ਵੇ ਜਦ ਹੱਸ ਕੇ ਬਲਾਣ ਵੀਰੇ ਕੱਚੇ ਕੋਠੇ ਚ ਪਕਾਵਾ ਮੱਠੀਆਂ ਵੇ ਕੱਚੇ ਕੋਠੇ ਚ ਪਕਾਵਾ ਮੱਠੀਆਂ ਵੇ ਵੀਰਾ ਕਾ ਤੋ ਦੇਰ ਹੋ ਗਈ ਵੇ ਰਾਹਾ ਵੇਖ ਵੇਖ ਅੱਖਾਂ ਥੱਕੀਆਂ ਵੇ ਰਾਹਾ ਵੇਖ ਵੇਖ ਅੱਖਾਂ ਥੱਕੀਆਂ ਮਿੱਠੀ ਚੂਰੀ ਚ ਖੰਡ ਪੈਂਦੀ ਵਹਿ ਮਿੱਠੀ ਚੂਰੀ ਚ ਖੰਡ ਪੈਂਦੀ ਛੇਤੀ ਛੇਤੀ ਮੇਲੇ ਵੀਰ ਨਾ ਵੇ ਵਿਰਾ ਮਿਲੇ ਅਤ ਠੰਡ ਦੇ ਬੰਦ ਠੇ ਕਿਵੇਂ ਹੋਣ दारू ਦੇ ਬੰਦ ਠੇ ਕਿ ਪੈਣਾ ਨੂੰ ਚਾ ਚੜ ਜਿਵੇਂ ਜਦ ਤੀਆਂ ਦੇ ਆਉਣ ਪੇ ਕਿਵੇਂ ਜਦ ਤੀਆਂ ਦੇ ਆਉਣ ਪੇ ਕਿ കുടിയോ മീര സരദാര ഭ ഗേടി മറീ കൊടി സൂടിയോ നീക്കോടിയാ വീര സുരോ